ਤੇਜ਼ ਰਫ਼ਤਾਰ ਗੱਡੀ ਤੇ ਖੜੇ ਟਰੱਕ ਨਾਲ ਹੋਈ ਟੱਕਰ ਤੇ ਇਸ ਹਾਦਸੇ ਦੇ ਵਿੱਚ ਇੱਕ ਕੀਮਤੀ ਜਾਨ ਚਲੀ ਗਈ ਹੈ ਤੇ ਇਹ ਹਾਦਸਾ ਵਾਪਰਿਆ ਹੈ ਫਿਲੌਰ ਦੇ ਕੋਲ, ਜਿੱਥੇ ਕਿ ਇੱਕ ਤੇਜ਼ ਰਫ਼ਤਾਰ ਕਾਰ ਨੂੰ ਇੱਕ ਰਿਟਾਇਰਡ ਪ੍ਰਿੰਸੀਪਲ ਚਲਾ ਕੇ ਲੈ ਕੇ ਜਾ ਰਿਹਾ ਸੀ ਤੇ ਗੱਡੀ ਦੇ ਵਿੱਚ ਪ੍ਰਿੰਸੀਪਲ ਦੀ 78 ਸਾਲਾ ਮਾਤਾ ਵੀ ਸਵਾਰ ਸੀ ਤੇ ਤੇਜ਼ ਰਫ਼ਤਾਰ ਕਾਰ ਅੱਗੋਂ ਖੜੇ ਇੱਕ ਟਰੱਕ ਦੇ ਨਾਲ ਜਾ ਟਕਰਾਈ, ਜਿੱਥੇ ਕਿ ਕਾਰ ਦੇ ਪਰਖੱਚੇ ਉੱਡ ਗਏ ਤੇ ਕਾਰ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਤੇ ਬਜ਼ੁਰਗ ਮਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਰਿਟਾਇਰਡ ਪ੍ਰਿੰਸੀਪਲ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਰਿਟਾਇਰਡ ਪ੍ਰਿੰਸੀਪਲ ਤੇ ਉਸ ਦੀ ਮਾਤਾ ਬੰਗਾ ਦੇ ਰਹਿਣ ਵਾਲੇ ਨੇ ਤੇ ਉਹ ਫਗਵਾੜਾ ਵੱਲ ਜਦੋਂ ਆਪਣੇ ਕਿਸੇ ਕੰਮ ਲਈ ਜਾ ਰਹੇ ਸੀ ਤਾਂ ਗੱਡੀ ਦੀ ਰਫ਼ਤਾਰ ਤੇਜ਼ ਹੋਣ ਦੇ ਨਾਲ ਇਹ ਹਾਦਸਾ ਵਾਪਰ ਗਿਆ, ਜਿਸ ਤੋਂ ਬਾਅਦ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਇਹਨਾਂ ਦੋਵਾਂ ਨੂੰ ਬਾਹਰ ਕੱਢਿਆ ਗਿਆ ਤੇ ਜ਼ਖਮੀ ਨੂੰ ਇਲਾਜ ਲਈ ਹਸਪਤਾਲ ਭੇਜਿਆ ਗਿਆ। ਫਿਲਹਾਲ ਪੁਲਿਸ ਵੱਲੋਂ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ ਤੇ ਜ਼ਖਮੀ ਦਾ ਹਸਪਤਾਲ ਦੇ ਵਿੱਚ ਇਲਾਜ ਕਰਵਾਇਆ ਜਾ ਰਿਹਾ ਹੈ ਤੇ ਪੁਲਿਸ ਵੱਲੋਂ ਹਾਦਸੇ ਦੀ ਜਾਂਚ ਕੀਤੀ ਜਾ ਰਹੀ ਹੈ।
ਕੀ ਹੋਇਆ?
ਵਿਜੇ ਕੁਮਾਰ ਆ ਜੀ। ਇਹ ਸਰ ਜੀ ਮੇਨ ਰੋਡ ਤੇ ਨਾ ਗੱਡੀ ਆਉਂਦੀ ਸੀਗੀ, ਬਹੁਤ ਫਾਸਟ ਸੀਗੀ ਇਹ, ਤੇ ਖੜਾ ਕੰਟੇਨਰ ਦੇ ਵਿੱਚ ਗੱਡੀ ਵੱਜੀ ਆ ਤੇ ਇੱਕ ਸਹੀ ਆ ਜੀ ਤੇ ਆਂਟੀ ਦੀ ਉਹਨਾਂ ਦੀ ਡੈਥ ਹੋ ਗਈ ਆ ਤੇ ਉਹਨਾਂ ਨੂੰ ਆਪਾਂ ਭੇਜ ਦਿੱਤਾ ਹੈ ਜੀ ਹੁਣ ਐਂਬੂਲੈਂਸ 'ਚ ਪਾ ਕੇ।
ਕਿੱਧਰੋਂ ਕਿੱਧਰ ਨੂੰ ਜਾ ਰਿਹਾ ਸੀ?
ਇਹ ਜੀ ਆਪਣੇ ਫਿਲੌਰ ਤੋਂ ਆਏ ਸੀਗੇ, ਜਲੰਧਰ ਵਾਲੀ ਸਾਈਡ ਨੂੰ ਜਾਂਦੇ, ਬੰਗਿਆਂ ਦੇ ਸੀਗੇ ਜੀ ਨਵੇਂ।
ਕਿੰਨੇ ਜਣੇ ਸੀ?
ਇਹ ਦੋ ਜਣੇ ਸੀਗੇ ਜੀ।
ਦੋ ਜਣੇ।
ਹਾਂਜੀ।
ਜਿਹੜਾ ਜ਼ਖਮੀ ਆ ਉਹਨੂੰ?
ਜ਼ਖਮੀ ਆ ਜੀ, ਉਹਨੂੰ ਹਸਪੀਟਲ ਭੇਜ ਦਿੱਤਾ ਜੀ।
ਕੀ ਨਾਂ ਆ ਤੇ ਐਕਸੀਡੈਂਟ ਹਾਈਵੇ ਤੇ ਹੋਇਆ, ਕਿੱਥੇ ਹੋਇਆ ਐਕਸੀਡੈਂਟ?
ਇਹ ਹੋਇਆ ਜੀ ਦਵਾਈਆਂ ਦੀ ਫੈਕਟਰੀ ਦੇ ਆਪੋਜ਼ਿਟ ਸਾਈਡ ਹੋਇਆ।
ਠੀਕ ਹੈ ਜੀ।
ਠੀਕ ਹੈ, ਫਗਵਾੜੇ ਫਿਲੌਰ ਤੋਂ ਫਗਵਾੜੇ ਨੂੰ ਜਾਂਦੇ i20 ਕਾਰ ਹੀ ਜਿਹੜੇ ਜਿਹੜੇ ਰਿਟਾਇਰ ਪ੍ਰਿੰਸੀਪਲ ਚਲਾ ਰਹੇ, ਉਹਨਾਂ ਦੀ ਮਾਤਾ ਜਿਹੜੀ ਹੈ ਨਾਲ ਬੈਠੀ, 70 ਸਾਲ ਉਮਰ ਹੈ ਉਹਨਾਂ ਦੀ, ਤੇ ਜਿਹੜੇ ਕੰਡਕਟਰ ਸਾਹਿਬ ਬੈਠੇ ਹੈ ਤੇ ਉਹਨਾਂ ਖੜੇ ਟਰੱਕ ਦੇ ਵਿੱਚ ਵੱਜਣ ਕਰਕੇ ਉਹਨਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੀ ਡੈੱਡ ਬੋਡੀ ਜਿਹੜੀ ਸਿਵਲ ਹਸਪਤਾਲ ਭੇਜ ਦਿੱਤੀ।
ਕਿੱਧਰ ਕਿੱਧਰ ਜਾ ਰਹੇ ਸੀ?
ਇਹ ਫਿਲੌਰ ਤੋਂ ਫਗਵਾੜੇ ਨੂੰ ਜਾ ਰਹੇ।
ਕਿੰਨੇ ਜਣੇ ਸੀ?
ਦੋ ਜਣੇ ਜੀ।
ਤੇ ਜਿਹੜੇ ਜ਼ਖਮੀ ਆ?
ਜ਼ਖਮੀ ਉਹਨਾਂ ਦਾ ਜਿਹੜਾ ਰਿਟਾਇਰਡ ਪ੍ਰਿੰਸੀਪਲ ਨੇ, ਉਹਨਾਂ ਨੂੰ ਇਲਾਜ ਵਾਸਤੇ ਭੇਜ ਦਿੱਤਾ ਹੈ।
ਕਿੱਥੇ ਭੇਜਿਆ?
ਸਿਵਲ ਹਸਪਤਾਲ ਫਿਲੌਰ।
Bureau report, Jagbani TV.